ਹਾਂਜੀ।
ਡਾਕਟਰ ਸਾਹਿਬ, ਵਿਜ਼ਨ 2047 ਦੇ ਸਮਾਗਮ ਬਾਰੇ ਪਹਿਲਾਂ ਤਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡਾ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਜਿਹੜੇ ਨੈਸ਼ਨਲ ਕਨਵੀਨਰ ਹੈ, ਜਿਹੜੀ ਉਹਨਾਂ ਦੀ ਵਿਜ਼ਨ ਹੈ ਇੱਕ ਡਿਵੈਲਪਡ ਨੇਸ਼ਨ ਦੀ, ਜਿਹੜੀ ਕਿ ਬੇਸਡ ਹੈਗੀ ਆ ਐਜੂਕੇਸ਼ਨ, ਹੈਲਥ ਔਰ ਇੰਪਲਾਇਮੈਂਟ, ਇਸ ਤੋਂ ਸਿਵਾਏ ਜਿਹੜੀਆਂ ਲੋਕਾਂ ਨੂੰ ਜਨਤਕ ਸੁਵਿਧਾਵਾਂ ਦੇਣਾ, ਉਹਦੇ ਬਾਰੇ ਜਿਹੜਾ ਵਿਚਾਰ ਵਟਾਂਦਰਾ ਕਰਕੇ ਪਹਿਲਾਂ ਤੁਹਾਡੇ ਜਿਹੜਾ ਵੀ ਕੋਈ ਆਈਡੀਆ ਹੁੰਦਾ, ਉਹ ਪਹਿਲਾਂ ਕੋਈ ਨਾ ਕੋਈ ਬੰਦਾ ਉਹਨੂੰ ਕਨਸੀਵ ਕਰਦਾ। ਜਿਵੇਂ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਨੇ ਹੈਲਥ ਬਾਰੇ ਸੋਚਿਆ, ਐਜੂਕੇਸ਼ਨ ਬਾਰੇ ਸੋਚਿਆ, ਫਿਰ ਮਨੀਸ਼ ਸਿਸੋਦੀਆ ਜੀ ਨੇ, ਸਤਿੰਦਰ ਜੈਨ ਜੀ ਨੇ ਉਹਨੂੰ ਇੱਕ ਜਿਹੜਾ ਹੈਗਾ ਪ੍ਰੈਕਟੀਕਲ ਜਾਮਾ ਪਹਿਨਾਇਆ। ਉਹਨੂੰ ਅਸੀਂ ਜਿਹੜੀ ਉਹ ਵਿਜ਼ਨ ਹੈ, ਅਸੀਂ ਉਹਨੂੰ ਪੰਜਾਬ 'ਚ ਲਾਰਜ ਸਕੇਲ 'ਤੇ ਜਿਹੜਾ ਇੰਪਲੀਮੈਂਟ ਕੀਤਾ। ਉਹਦੇ ਰਿਜ਼ਲਟ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਹੁਣ ਸਾਰੇ ਜਿਹੜੇ ਹੈਗੇ ਆ। ਤੇ ਅਸੀਂ ਲੋਕਾਂ ਨਾਲ ਸਾਡਾ ਜਿਹੜਾ ਵਾਅਦਾ ਹੈਗਾ, ਉਹ ਹੈਗਾ ਗੁੱਡ ਗਵਰਨੈਂਸ ਦਾ, ਜਿਹੜੀ ਕਿ ਲੋਕ ਪੱਖੀ ਹੋਵੇ, ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੋਵੇ, ਲੋਕਾਂ ਦੀ ਸਿਹਤ ਚੰਗੀ ਹੋਵੇ, ਉਹਦੇ ਨਾਲ ਪ੍ਰੋਡਕਟਿਵਿਟੀ ਵਧੇਗੀ। ਜੇ ਲੋਕ ਤੰਦਰੁਸਤ ਹੋਣਗੇ ਤਾਂ ਹੀ ਉਹ ਜਿਹੜਾ ਕੰਮ ਕਰ ਪਾਉਣਗੇ, ਤਾਂ ਹੀ ਜਿਹੜਾ ਸਮਾਜ ਅੱਗੇ ਵਧੇਗਾ। ਸੋ ਸਿਹਤ ਤੇ ਸਿੱਖਿਆ, ਇਹ ਦੋ ਚੀਜ਼ਾਂ ਸਮਾਜ ਦੇ ਅੱਗੇ ਵਧਣ ਵਾਸਤੇ ਬਹੁਤ ਜ਼ਰੂਰੀ ਹੈ ਜੀ। ਠੀਕ ਹੈ।
ਐਨਐਚਐਮ ਦੇ ਫੰਡ ਨੂੰ ਲੈ ਕੇ ਸਹਿਮਤੀ ਕਹਿੰਦੇ ਕੇਂਦਰ ਨਾਲ ਬਣੀ ਆ, ਪਰ ਸ਼ਰਤ ਹੈ ਜੀ, ਕਹਿੰਦੇ ਫੋਟੋਆਂ ਹਟਾਈਆਂ ਜਾ ਰਹੀਆਂ ਨੇ ਮੁੱਖ ਮੰਤਰੀ ਦੀਆਂ, ਚਾਰ ਬਦਲਿਆ ਜਾ ਰਿਹਾ।
ਤੇ ਉਹ ਆਮ ਆਦਮੀ ਕਲੀਨਿਕ ਦਾ ਨਾਮ ਵੀ ਬਦਲਿਆ ਜਾਏਗਾ।
ਦੇਖੋ, ਗੱਲ ਇਹ ਹੈਗੀ ਆ ਵੀ ਜਦੋਂ ਕੋਈ ਆਪਣਾ ਦੋ ਪਾਰਟੀਆਂ ਹੁੰਦੀਆਂ ਨਾ ਜੀ, ਉਹਨਾਂ ਦੇ ਆਪਸ ਦੇ ਵਿੱਚ ਡਾਇਲੋਗ ਹੁੰਦਾ, we are in dialogue. ਤੇ ਜਿਹੜਾ ਨਾਂ ਉਹਨਾਂ ਨੇ ਵੀ ਪ੍ਰਪੋਜ਼ ਕੀਤਾ ਸੀਗਾ, ਉਹ ਮਤਲਬ ਸਾਡੀਆਂ ਉਹਦੇ ਬਾਰੇ ਕੁਝ ਸਾਡਾ ਵਿਚਾਰ ਸੀਗਾ, ਰਿਜ਼ਰਵੇਸ਼ਨ ਸੀਗੀਆਂ ਸਾਡੇ ਨਾਂ ਬਾਰੇ ਜਾਂ ਫੋਟੋ ਬਾਰੇ ਉਹਨਾਂ ਦੀ ਰਿਜ਼ਰਵੇਸ਼ਨ ਸੀਗੀਆਂ। ਸੋ ਅਸੀਂ ਆਪਸ 'ਚ ਡਿਸਕਸ ਕਰ ਰਹੇ ਹਾਂ ਜੀ, ਤੇ ਅਸੀਂ ਆਲਮੋਸਟ ਜਿਹੜਾ ਸਾਡਾ ਕੰਸੈਂਸਸ ਤੇ ਪਹੁੰਚ ਗਏ ਆ। ਉਹ ਜਦੋਂ ਫਾਈਨਲ ਹੋ ਜਾਏਗਾ, ਮਤਲਬ ਸਾਰਾ ਕੁਝ ਸਾਡੇ ਨਾਲ ਸ਼ੇਅਰ ਕਰਾਂਗੇ ਜੀ ਅਸੀਂ ਉਹਦੇ ਨਾਲ।
ਤੇ ਸਰ, ਉਹਨਾਂ ਨੇ ਕਿਹੜਾ ਡਾਇਲੌਗ?
ਸੁਣ ਲਓ, ਪੂਰੀ ਗੱਲ ਸੁਣ ਲਓ, ਪੂਰੀ ਗੱਲ ਸੁਣ ਲਓ ਜੀ। ਦੇਖੋ, ਜਿਹੜੇ ਹੈਗੇ ਆ ਆਮ ਆਦਮੀ ਕਲੀਨਿਕ ਆ, ਉਹ ਦੋ ਜਗ੍ਹਾ ਤੇ ਮਤਲਬ ਬਣੇ ਹੋਏ ਆ। ਇੱਕ ਤਾਂ ਹੈਗੀ ਆ ਜਿਹੜੇ ਐਗਜ਼ਿਸਟਿੰਗ ਆਪਣਾ ਜਿਹੜਾ ਹੈਲਥ ਦਾ ਇਨਫਰਾਸਟ੍ਰਕਚਰ ਹੈ, ਚਾਹੇ ਉਹ ਕਮਿਊਨਿਟੀ ਹੈਲਥ ਸੈਂਟਰ ਹੈ ਜਾਂ ਜਿਹੜੇ ਆਪਣੇ ਅਰਬਨ ਜਿਹਨੂੰ ਅਸੀਂ PHCs ਕਹਿੰਦੇ ਆ, ਜਾਂ ਜਿਹੜੀਆਂ ਡਿਸਪੈਂਸਰੀ ਸੀਗੀਆਂ, ਚਾਹੇ ਅਰਬਨ ਡਿਸਪੈਂਸਰੀ ਆ ਜਾਂ ਰੂਰਲ ਡਿਸਪੈਂਸਰੀ ਆ, ਇੱਕ ਤਾਂ ਉਹਨਾਂ ਦੇ ਵਿੱਚ ਬਣਿਆ ਜੀ। ਇੱਕ ਜਿਹੜਾ ਹੈਗਾ ਕਿ ਅਸੀਂ ਪੋਟਾ ਕੇਬਨ ਬਣਾਇਆ, ਜਾਂ ਅਸੀਂ ਜਿਹੜੀ ਸਾਡੀ ਕੋਈ ਦੂਜੀ ਬਿਲਡਿੰਗ ਸੀ, ਕਿਸੇ ਨੇ NRI ਨੇ ਡੋਨੇਟ ਕੀਤੀ, ਉਹਦੇ ਵਿੱਚ ਬਣਿਆ, ਜਾਂ ਜਿਹੜਾ ਸੀਗਾ ਤੁਹਾਡੇ ਕੋਈ ਨਾ ਜਿਹਦੇ 'ਚ ਸੁਵਿਧਾ ਸੈਂਟਰ ਸੀ, ਉਹਦੇ ਵਿੱਚ ਬਣਿਆ। ਸੋ ਜਿਹੜੀਆਂ ਹੈਲਥ ਡਿਪਾਰਟਮੈਂਟ ਦੀਆਂ ਬਿਲਡਿੰਗ ਨਹੀਂ ਆ, ਉਹਨਾਂ 'ਤੇ ਉਹ ਲਾਗੂ ਨਹੀਂ ਹੋਏਗਾ ਜੀ। ਜਿਹੜੀ ਉਹ ਪੰਜਾਬ ਦੀ ਸਕੀਮ ਹੈ, ਉਹਦੇ ਵਿੱਚ ਸਾਰਾ ਕੁਝ ਐਜ਼ it is ਰਹੇਗਾ। ਲੇਕਿਨ ਜਿਹੜੀਆਂ ਜਿੱਥੇ ਸੈਂਟਰ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਦੀ ਜਿਹੜੀ ਹੈਗੀ ਆ ਫੰਡਿੰਗ ਜਿਹੜੀ 60-40 ਆ, ਹਾਲਾਂਕਿ ਜਦੋਂ ਅਸੀਂ 40 ਕਹਿੰਦੇ ਹਾਂ, ਲੈਂਡ ਪੰਜਾਬ ਦੀ ਆ, ਬਿਲਡਿੰਗ ਪੁਰਾਣੀਆਂ ਜਿਹੜੀਆਂ ਬਣੀਆਂ ਹੋਈਆਂ ਪੰਜਾਬ ਦੀਆਂ ਹੈਗੀਆਂ, ਸੋ ਪੰਜਾਬ ਦੀ ਕੰਟਰੀਬਿਊਸ਼ਨ 60% ਤੋਂ ਵੱਧ ਹੈ। ਉੱਥੇ ਕੋ ਬ੍ਰਾਂਡਿੰਗ ਹੋਏਗੀ ਜੀ, ਨਾ ਉਹਨਾਂ ਦੀ ਨਾ ਸਾਡੀ ਦੇਰ, ਕਿਉਂਕਿ ਇਹਦੇ ਵਿੱਚ ਕੋ ਫੰਡਡ ਹੈ। ਉੱਥੇ ਜਿੱਥੇ ਕੋ ਫੰਡਡ ਹੈ, ਉੱਥੇ ਕੋ ਬ੍ਰਾਂਡਿੰਗ ਹੋਏਗੀ, ਜਿੱਥੇ ਸਟੇਟ ਫੰਡਿੰਗ ਹੈ ਸਾਰੀ, ਉੱਥੇ ਸਟੇਟ ਦੀ ਬ੍ਰਾਂਡਿੰਗ ਹੋਏਗੀ।
ਸਰ, ਕੋ ਬ੍ਰਾਂਡਿੰਗ ਕਿਵੇਂ ਹੋਏਗੀ? ਤੁਸੀਂ ਇਹਦੇ ਕੰਕਲੂਜਨ ਤੇ ਪਹੁੰਚ ਗਏ ਸੀ, ਕੀ ਨਾਮ ਰੱਖਿਆ ਜਾਏਗਾ?
ਸਰ, ਉਹਨਾਂ ਨੇ ਕੀ ਨਾਮ ਪ੍ਰਪੋਜ਼ ਕੀਤਾ ਸੀ ਸਰ?
ਦੇਖੋ, ਉਹ ਮੈਂ ਤੁਹਾਨੂੰ ਇਸ ਵੇਲੇ ਨਹੀਂ ਡਿਸਕਸ ਕਰਾਂਗਾ। ਸਾਡਾ ਆਪਸ ਸਾਡਾ ਐਗਰੀਮੈਂਟ ਹੋ ਗਿਆ।
ਜਦੋਂ ਫਾਈਨਲ ਹੋ ਗਿਆ ਆਪਣਾ, ਮੈਂ ਪ੍ਰੈਸ ਕਾਨਫਰੰਸ ਬੁਲਾ ਕੇ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰ ਦਾਂਗਾ ਵੀ।
ਸਰ, ਕਿੰਨੇ
ਕਿੰਨੇ ਹੈ ਸਰ, ਸੰਖਿਆ ਕੀ ਹੈ?
ਕਿੰਨੇ ਆ ਕੋ ਬ੍ਰਾਂਡਿੰਗ ਵਾਲੇ ਸਰ?
ਇਹ ਐਗਜ਼ੈਕਟ ਨੰਬਰ ਜਿਹੜਾ ਹੈਗਾ ਤਕਰੀਬਨ ਤਕਰੀਬਨ ਅੱਧੇ ਅੱਧੇ ਹੋਣਗੇ ਜੀ, ਅੱਧੇ ਅੱਧੇ ਤਕਰੀਬਨ।
Excuse me guys.